ਨਾਭਾ ਜੇਲ੍ਹ ਬ੍ਰੇਕ ਮਾਮਲੇ ਦੇ ਬਾਅਦ ਅਪਰਾਧੀਆਂ ਲਈ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹਾਈ ਸਿਕਿਉਰਿਟੀ ਜ਼ੋਨ ਬਣਾਏ ਗਏ ਨੇ, ਜਿਨ੍ਹਾਂ ਵਿੱਚ ਕਿ ਖਤਰਨਾਕ ਅਪਰਾਧੀਆਂ ਨੂੰ ਪੂਰੀ ਨਿਗਰਾਨੀ ਨਾਲ ਰੱਖਿਆ ਜਾਏਗਾ। ਸੰਗਰੂਰ ਜ਼ਿਲ੍ਹਾ ਜੇਲ੍ਹ ਦੇ ਵਿੱਚ ਵੀ ਅਜਿਹੇ ਹੀ ਬਣਾਏ ਗਏ ਹਾਈ ਸਿਕਿਉਰਿਟੀ ਜ਼ੋਨ ਬਾਰੇ ਜਾਣਕਾਰੀ ਦਿੰਦਿਆਂ ਜੇਲ੍ਹ ਸੁਪਰਡੈਂਟ ਹਰਦੀਪ ਸਿੰਘ ਭੱਟੀ ਨੇ ਦੱਸਿਆ ਕਿ ਇਸ ਜ਼ੋਨ ਦੇ ਵਿੱਚ ਕੈਦ ਕੀਤੇ ਜਾਣ ਵਾਲੇ ਕੈਦੀਆਂ ਦੀ ਨਿਗਰਾਨੀ ਦੇ ਲਈ 24 ਘੰਟੇ ਦੋ ਪੁਲਿਸ ਮੁਲਾਜ਼ਮ ਤੈਨਾਤ ਰਹਿਣਗੇ, ਜੋ ਕਿ ਜੇਲ੍ਹ ਦੇ ਮੁੱਖ ਦਫ਼ਤਰ ਦੇ ਨਾਲ ਇੰਟਰਕਮ ਦੇ ਜ਼ਰੀਏ ਸੰਪਰਕ ਵਿੱਚ ਰਹਿਣਗੇ। ਇਸ ਜ਼ੋਨ ਦੇ ਆਸ-ਪਾਸ ਕੰਡਿਆਲੀ ਤਾਰ ਵੀ ਲਗਾਈ ਗਈ ਹੈ ਅਤੇ ਇਸ ਮਗਰੋਂ ਸੀਸੀਟੀਵੀ ਦੇ ਨਾਲ ਵੀ ਨਿਗਰਾਨੀ ਰੱਖੀ ਜਾਏਗੀ। ਇੱਕ ਬੈਰਕ ਦੇ ਵਿੱਚ ਤਿੰਨ ਕੈਦੀ ਰੱਖੇ ਜਾਣਗੇ।
ਪੰਜਾਬ ਦੀਆਂ ਸਾਰੀ ਸੈਂਟਰ ਜੇਲ੍ਹਾਂ ਤੇ ਕੁਝ ਡਿਸਟ੍ਰਿਕਟ ਜੇਲ੍ਹਾਂ ਦੇ ਵਿੱਚ ਜੋ ਹੈਗਾ ਹਾਈ ਸਿਕਿਉਰਿਟੀ ਜ਼ੋਨ ਬਣਾਏ ਗਏ ਹੈ, ਜਿਹਦੇ ਵਿੱਚ ਅਸੀਂ ਹਾਰਡਕੋਰ ਜਿਹੜੇ ਐਕਸਟ੍ਰੀਮਿਸਟ ਹੈਗੇ ਆ ਜਾਂ ਜਿਨ੍ਹਾਂ ਦੇ ਬੈਕਗ੍ਰਾਉਂਡ ਹਾਰਡਕੋਰ ਰਹੀ ਹੈ, ਉਹਨਾਂ ਨੂੰ ਅਸੀਂ ਅੰਦਰ ਰੱਖਦੇ ਹਾਂ, ਜਾਂ ਜੋ ਪ੍ਰਸ਼ਾਸਨ ਦੇ ਖਿਲਾਫ ਕਿਸੇ ਤਰ੍ਹਾਂ ਦੀ ਗਤੀਵਿਧੀਆਂ ਰੱਖਦੇ ਆ, ਉਹਨਾਂ ਨੂੰ ਅਸੀਂ ਉੱਥੇ ਰੱਖਦੇ ਹਾਂ, ਜਿਨ੍ਹਾਂ ਨੂੰ ਕਿ ਕੋਈ ਵੀ ਇਸ ਤਰ੍ਹਾਂ ਦੀ ਫੈਸਿਲਿਟੀ ਨਹੀਂ। ਕੋਈ ਫੋਨ ਅਸੀਂ ਜਿਹੜਾ ਹੈਗਾ ਕਰਾਉਂਦੇ ਹਾਂ, ਲੇਕਿਨ ਉਹਨਾਂ ਦੇ ਉਹ ਦੋ ਦੋ ਨੰਬਰ ਲਏ ਹੋਏ ਆ ਜਿਨ੍ਹਾਂ 'ਤੇ ਅਸੀਂ ਉਹਨਾਂ ਨੂੰ ਫੋਨ ਕਰਾਉਂਦੇ ਹਾਂ। ਔਰ ਦੂਸਰਾ ਕੰਟੀਨ ਫੈਸਿਲਿਟੀ ਵੀ ਦਿੰਦੇ ਹਾਂ ਅਸੀਂ ਉਹਨਾਂ ਨੂੰ। ਉਹ ਅਸੀਂ ਆਪਣੇ ਮੁਲਾਜ਼ਮ ਸਾਡੇ ਜੋ ਉਹਨਾਂ ਨੂੰ ਰਿਕੁਆਇਰਮੈਂਟ ਹੈਗੀ, ਉਹਨਾਂ ਦੀ ਕੰਟੀਨ ਦੀ ਸਹੂਲਤ ਪ੍ਰਾਪਤ ਕਰਨੀ ਚਾਹੁੰਦੇ, ਉਹ ਅਸੀਂ ਉਹਨਾਂ ਨੂੰ ਦਿੰਦੇ ਹਾਂ।